ਪੰਜਾਬ ਦੀ ਕਾਮੇਡੀ, ਪੰਜਾਬ ਦਾ ਰੰਗ ਤੇ ਸਟੇਜ ਤੇ ਹੁੰਦਾ ਸੀ ਜਦੋਂ ਜਸਵਿੰਦਰ ਭੱਲਾ, ਤਾਂ ਦੁਨੀਆ ਉਹਨਾਂ ਨੂੰ ਦੇਖ ਕੇ ਆਪਣੇ ਦੁੱਖ ਭੁੱਲ ਜਾਂਦੀ ਸੀ। ਇੱਕ ਅੰਦਾਜ਼, ਇੱਕ ਆਵਾਜ਼, ਜਿਨ੍ਹਾਂ ਨੂੰ ਦੇਖ ਕੇ ਹਰ ਇੱਕ ਇਨਸਾਨ ਆਪਣੇ ਗਮ ਭੁੱਲ ਜਾਂਦਾ ਸੀ ਤੇ ਖੁਸ਼ੀਆਂ ਵਿੱਚ ਮਸਤ ਹੋ ਜਾਂਦਾ ਸੀ। ਜਦੋਂ ਉਹਨਾਂ ਤੇ ਸਟੇਜ ਤੇ ਆਣਾ ਤੇ ਸਭ ਪਾਸੇ ਗੂੰਜ ਉੱਠਦਾ ਸੀ, ਜਸਵਿੰਦਰ ਭੱਲਾ। ਇਹਦਾ ਸਭ ਤੋਂ ਵੱਡਾ ਦਾਨ ਹੈ ਦੂਜਿਆਂ ਨੂੰ ਖੁਸ਼ੀਆਂ ਵੰਡਣਾ, ਤੇ ਮਹਾਨ ਕੰਮ, ਇਹ ਮਹਾਨ ਪੁੰਨ ਕਮਾਇਆ ਜਸਵਿੰਦਰ ਸਿੰਘ ਭੱਲਾ ਜੀ। ਜਸਵਿੰਦਰ ਭੱਲਾ ਜੀ ਕਾਮੇਡੀ ਦੇ ਰਾਜਾ ਤੇ ਲੋਕਾਂ ਦੇ ਦਿਲਾਂ ਦੇ ਸ਼ਹਿਜ਼ਾਦਾ, ਜਿਨ੍ਹਾਂ ਦੇ ਡਾਇਲੋਗਸ ਅੱਜ ਵੀ ਭਾਵੇਂ ਪਿੰਡ ਹੋਵੇ ਜਾਂ ਸ਼ਹਿਰ, ਹਰ ਇੱਕ ਬੱਚੇ ਬੱਚੇ ਦੀ ਜ਼ੁਬਾਨ ਤੇ ਹਨ। ਪਰ ਸੋਚ ਕੇ ਦੇਖੋ, ਕਾਮੇਡੀ ਕਰਨਾ, ਦੂਜਿਆਂ ਨੂੰ ਹਸਾਉਣਾ ਕੋਈ ਆਮ ਗੱਲ ਨਹੀਂ ਹੁੰਦੀ। ਆਪਣੇ ਅੰਦਰ ਕਿੰਨਾ ਤਕਲੀਫ, ਕਿੰਨਾ ਸਟ੍ਰੈਸ, ਕਿੰਨਾ ਚੀਜ਼ ਨੂੰ ਇੱਕ ਬੰਦਾ ਅੰਦਰੋਂ ਅੰਦਰ ਫੇਸ ਕਰ ਰਿਹਾ ਹੁੰਦਾ। ਕਹਿੰਦੇ ਆ ਨਾ ਕਿ ਅਗਰ ਕੋਈ ਇਨਸਾਨ ਕਿਸੇ ਨੂੰ ਬਹੁਤ ਹਸਾ ਰਿਹਾ ਜਾਂ ਅੰਦਰੋਂ ਬਹੁਤ ਉੱਤੋਂ ਤੋਂ ਖੁਸ਼ ਲੱਗ ਰਿਹਾ, ਬਹੁਤ ਜ਼ਿਆਦਾ ਹੱਸ ਰਿਹਾ, ਤਾਂ ਇਹਦਾ ਮਤਲਬ ਇਹ ਹੈ ਕਿ ਕਿਤੇ ਨਾ ਕਿਤੇ ਉਹਨੇ ਆਪਣੇ ਅੰਦਰ ਕੋਈ ਨਾ ਕੋਈ ਚੀਜ਼ ਛੁਪਾਈ ਹੁੰਦੀ ਹੈ, ਕੋਈ ਨਾ ਕੋਈ ਗਮ, ਕੋਈ ਨਾ ਕੋਈ ਸਟਰਗਲ, ਕੋਈ ਸਟ੍ਰੈਸ ਉਹਦੇ ਅੰਦਰ ਜ਼ਰੂਰ ਛੁਪਿਆ ਹੁੰਦਾ ਹੈ। ਤੇ ਉਹਨਾਂ ਵਿੱਚੋਂ ਹੀ ਇੱਕ ਸਨ ਸਾਡੇ ਜਸਵਿੰਦਰ ਸਿੰਘ ਭੱਲਾ ਜੀ। ਇਹੀ ਤਾਂ ਹੈ ਸਭ ਤੋਂ ਵੱਡੀ ਗ੍ਰੇਟਨੈਸ, ਆਪਣੀ ਪ੍ਰੋਬਲਮਸ ਨੂੰ, ਆਪਣੇ ਦੁੱਖਾਂ ਨੂੰ ਭੁਲਾ ਕੇ ਦੂਜਿਆਂ ਨੂੰ ਖੁਸ਼ ਰੱਖਣਾ। ਇਹ ਉਹਨਾਂ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਲੈਸਨ ਹੈ ਜੋ ਸਾਨੂੰ ਮਿਲਦਾ ਹੈ। ਤੇ ਇਸ ਤੋਂ ਇਲਾਵਾ ਆਪਣੀ ਪ੍ਰੋਬਲਮਸ ਨੂੰ ਹਾਈਡ ਕਰਕੇ ਦੂਜਿਆਂ ਦੇ ਚਿਹਰੇ ਦੀ ਮੁਸਕਰਾਹਟ ਬਣਨਾ, ਇਹ ਕੋਈ ਆਸਾਨ ਗੱਲ ਨਹੀਂ, ਇੱਕ ਬਹੁਤ ਵੱਡੀ ਤੇ ਨਿਪੁੰਨ ਬਾਜ ਬੰਦੇ ਦੀ ਕਲਾ ਹੈ, ਜੋ ਕਿ ਸਿਰਫ ਤੇ ਸਿਰਫ ਜਸਵਿੰਦਰ ਸਿੰਘ ਭੱਲਾ ਜੀ 'ਚ ਦੇਖਣ ਨੂੰ ਮਿਲੀ। ਜਸਵਿੰਦਰ ਭੱਲਾ ਜੀ ਇੱਕ ਕਾਮੇਡੀਅਨ ਦੇ ਨਾਲ ਨਾਲ ਇੱਕ ਟੀਚਰ, ਇੱਕ ਥਿੰਕਰ ਤੇ ਇਸ ਤੋਂ ਇਲਾਵਾ ਵਧੀਆ ਇਨਸਾਨ, ਜੋ ਸਾਨੂੰ ਹਸਾਉਣ ਦੇ ਨਾਲ ਨਾਲ ਜਿਉਣ ਦਾ ਤਰੀਕਾ ਵੀ ਸਿਖਾਉਂਦੇ ਰਹੇ। ਜਸਵਿੰਦਰ ਭੱਲਾ ਜੀ, ਜਿਨ੍ਹਾਂ ਨੇ ਆਪਣੀ ਲਾਈਫ ਨੂੰ ਪੰਜਾਬ ਦੀ ਮਿੱਟੀ 'ਚ ਰਹਿ ਕੇ ਸ਼ੁਰੂ ਕੀਤਾ ਤੇ ਜਿਨ੍ਹਾਂ ਨੇ ਆਪਣੇ ਸ਼ਬਦਾਂ ਦੇ ਨਾਲ ਵਿਦੇਸ਼ ਵਿੱਚ ਰਹਿੰਦੀਆਂ ਰੂਹਾਂ ਨੂੰ ਵੀ ਪੰਜਾਬੀਅਤ ਦੇ ਨਾਲ ਜੋੜਿਆ। ਛਨਕਾਟਾ ਤੋਂ ਸ਼ੁਰੂ ਹੋਈ ਉਹਨਾਂ ਦੀ ਕਾਮੇਡੀ ਦੀ ਯਾਤਰਾ ਹਰ ਇੱਕ ਬੰਦੇ ਦੀ ਚਿਹਰੇ ਦੀ ਮੁਸਕਾਨ ਬਣੀ ਰਹੀ। ਅੱਜ ਭਾਵੇਂ ਜਸਵਿੰਦਰ ਭੱਲਾ ਜੀ ਸਾਡੇ ਵਿੱਚ ਨਹੀਂ ਰਹੇ, ਪਰ ਉਹਨਾਂ ਦੀਆਂ ਯਾਦਾਂ, ਉਹਨਾਂ ਦੀਆਂ ਖੁਸ਼ੀਆਂ, ਉਹਨਾਂ ਦੀ ਆਵਾਜ਼ ਸਾਡੇ ਦਿਲਾਂ ਵਿੱਚ ਹਮੇਸ਼ਾ ਅਮਰ ਰਹੇਗੀ। ਜ਼ਿੰਦਗੀ ਦੀ ਕਿਤਾਬ ਦੇ ਕੁਝ ਪੰਨੇ ਭਾਵੇਂ ਬੰਦ ਹੋ ਜਾਂਦੇ ਹਨ, ਲੇਕਿਨ ਉਹਨਾਂ ਦੇ ਕਹੇ ਹੋਏ ਸ਼ਬਦ, ਉਹਨਾਂ ਦੀ ਕਹੀ ਹੋਈਆਂ ਗੱਲਾਂ, ਉਹਨਾਂ ਦਾ ਹੱਸਣਾ ਹਸਾਉਣਾ ਤੇ ਉਹਨਾਂ ਦੇ ਕੀਤੇ ਨਾਟਕ ਹਮੇਸ਼ਾ ਸਾਡੇ ਦਿਲਾਂ ਦੇ ਵਿੱਚ ਰਾਜ ਕਰਨਗੇ।
ਇਹ ਸਿਰਫ ਇੱਕ ਕਾਮੇਡੀਅਨ ਦਾ ਅੰਤ ਨਹੀਂ, ਇਹ ਇੱਕ ਯੁੱਗ ਦਾ ਸਮਾਪਨ ਹੈ। ਭੱਲਾ ਜੀ ਨੂੰ ਸਿਰਫ ਇੱਕ ਕਾਮੇਡੀਅਨ ਦੇ ਤੌਰ ਤੇ ਨਹੀਂ, ਬਲਕਿ ਇੱਕ ਉਹਨਾਂ ਦੀ ਪੋਜ਼ਿਟਿਵਿਟੀ, ਉਹਨਾਂ ਦੀ ਇਨਸਾਨੀਅਤ ਤੇ ਉਹਨਾਂ ਦੀ ਲੀਜੈਂਸੀ ਲਈ ਹਮੇਸ਼ਾ ਯਾਦ ਕੀਤਾ ਜਾਵੇਗਾ।
ਭੱਲਾ ਜੀ ਵਰਗੇ ਲੋਕ ਮਰਦੇ ਨਹੀਂ, ਉਹ ਇੱਕ ਕਹਾਣੀ ਬਣ ਕੇ ਸਾਡੇ ਦਿਲਾਂ ਦੇ ਵਿੱਚ ਅਮਰ ਬਣ ਕੇ ਰਹਿ ਜਾਂਦੇ ਹਨ। ਭੱਲਾ ਜੀ, ਤੁਸੀਂ ਜਿੱਥੇ ਕਿਤੇ ਵੀ ਚਲੇ ਗਏ, ਅਸੀਂ ਹਮੇਸ਼ਾ ਤੁਹਾਨੂੰ ਯਾਦ ਰੱਖਾਂਗੇ। ਤੁਹਾਡੇ ਹਾਸੇ ਹਮੇਸ਼ਾ ਹਮੇਸ਼ਾ ਲਈ ਅਮਰ ਰਹਿਣਗੇ। ਪਰਮਾਤਮਾ ਆਪ ਜੀ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ।